ਹਰਗੋਬਿੰਦ ਸਾਹਿਬ ਮਹਾਰਾਜ ਸਤਿਗੁਰੂ ਦੇ ਦਰ ਤੇ ਸਿੱਖ ਘੋੜੇ, ਸ਼ਸਤਰ, ਆਪਣੇ ਜਵਾਨ ਬੱਚੇ ਇਹ ਭੇਟਾ ਕਰ ਰਹੇ ਸਨ। ਉਸ ਵਕਤ ਕਾਬਲ ਦੀ ਧਰਤੀ ਤੋਂ ਭਾਈ ਗੁਰਬਖਸ਼ ਗੁਰੂ ਕੇ ਸਿੱਖ ਮਹਾਰਾਜ ਲਈ ਦੋ ਕੀਮਤੀ ਘੋੜੇ ਲੈ ਕੇ ਆਏ। ਇੱਕ ਦਾ ਨਾਮ ਸੀ ਦਿਲਬਾਗ ਤੇ ਦੂਜੇ ਦਾ ਨਾਮ ਸੀ ਗੁਲਗਾਬ ਗੁਲਬਾਗ ਰੱਖਿਆ। ਇਹ ਘੋੜੇ ਲੈ ਕੇ ਆਏ, ਪਰ ਰਸਤੇ ਵਿੱਚ ਘੋੜੇ ਲਾਹੌਰ ਦੇ ਹਾਕਮ ਨਿਜਾਕਾਂ ਉਸ ਵਕਤ ਖੋਹ ਲਏ ਕਿ ਇਹ ਘੋੜੇ ਗੁਰੂ ਨੂੰ ਨਹੀਂ ਚਾਹੀਦੇ, ਇਹ ਘੋੜੇ ਤਾਂ ਬਾਦਸ਼ਾਹ ਕੋਲ ਚਾਹੀਦੇ ਆ। ਤੇ ਜਦੋਂ ਕਾਬਲ ਦੀ ਸੰਗਤ ਆਈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਸੀਸਾਂ ਦਿੱਤੀਆਂ ਤੇ ਨਾਲ ਉਹਨਾਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਆਪ ਜੀ ਲਈ ਦੋ ਘੋੜੇ ਬੜੇ ਕੀਮਤੀ ਲਿਆਏ ਸਾਂ, ਭੇਟਾ ਆਪ ਜੀ ਦੀ ਸੀ, ਪਰ ਰਸਤੇ ਵਿੱਚ ਹਾਕਮਾਂ ਨੇ ਖੋਹ ਲਏ ਆ। ਮਹਾਰਾਜ ਮੁਸਕਰਾ ਕੇ ਕਹਿੰਦੇ ਆ, ਉਦਾਸ ਨਾ ਹੋਵੋ, ਤੁਹਾਡੇ ਆਏ ਪਹੁੰਚ ਗਏ ਸਾਨੂੰ, ਤੁਸੀਂ ਸਾਡੇ ਕਰਕੇ ਲਿਆਏ ਸੀ ਨਾ? ਕਹਿੰਦੇ ਆ ਮਹਾਰਾਜ ਗੁਰੂ ਕੇ ਨਿਮਿਤ। ਕਹਿਣ ਲੱਗੇ ਬੇਫਿਕਰ ਰਹੋ, ਜਦੋਂ ਸਿੱਖ ਗੁਰੂ ਲਈ ਫੁਰਨਾ ਬਣਾ ਕੇ ਤੁਰਦਾ ਹੈ, ਯਾਦ ਰੱਖਿਓ ਚੀਜ਼ ਬਾਅਦ ਚ ਫੁਰਨਾ ਹੀ ਬਣਾ ਕੇ ਤੁਰਦਾ ਹੈ, ਉਦੋਂ ਹੀ ਸਾਡੇ ਕੋਲ ਪਹੁੰਚ ਜਾਂਦਾ। ਸਾਡੇ ਕੋਲ ਤਾਂ ਪਹੁੰਚ ਗਏ, ਜਦੋਂ ਤੁਸੀਂ ਚੁੱਲ੍ਹੇ ਚੱਲੇ ਸੀ ਉਹ ਸਾਡੀ ਵਸਤੂ ਅਸੀਂ ਆਪੇ ਲੈ ਆਵਾਂਗੇ। ਭਾਈ ਬਿਧੀ ਚੰਦ ਜੀ ਗਏ। ਮੈਂ ਵਿਸ਼ੇ ਤੋਂ ਦੂਰ ਨਹੀਂ ਜਾਣਾ ਤੇ ਇਸ ਕਰਕੇ ਸਾਖੀ ਮੈਂ ਲੈ ਰਿਹਾ ਵੀ ਗੱਲ ਸਮਝ ਪੈ ਜਾਏ ਸਾਰਿਆਂ ਨੂੰ, ਮੈਨੂੰ ਵੀ। ਭਾਈ ਬਿਧੀ ਚੰਦ ਪਹਿਲੀ ਵਾਰੀ ਕਸਿਆਰੇ ਬਣ ਕੇ ਗਏ, ਪਹਿਲਾ ਘੋੜਾ ਲੈ ਕੇ ਆਏ ਕਸਿਆਰਾ ਬਣ ਕੇ ਲਾਹੌਰ ਕਿਲੇ ਚੋਂ ਕੱਢਿਆ। ਦੂਜੀ ਵਾਰੀ ਨਜੂਮੀ ਬਣ ਕੇ, ਜੋਤਸ਼ੀ ਬਣ ਕੇ ਗਏ। ਦੋ ਵਾਰੀ ਘੋੜੇ ਦੋਵੇਂ ਲੈ ਕੇ ਆ ਗਏ। ਹੁਣ ਦੇਖੋ ਘੋੜਿਆਂ ਦਾ ਪ੍ਰਸੰਗ ਅਸੀਂ ਸਾਰੇ ਸੁਣਾਉਂਦੇ ਹਾਂ, ਚਾਹੀਦਾ ਵੀ ਹੈ ਕਿ ਸਿੱਖ ਦੀ ਬਹਾਦਰਤਾ, ਸਿੱਖ ਦੀ ਸੂਰਮਗਤੀ, ਪਰ ਇਸ ਨਾਲ ਜਿਹੜੀ ਰੂਹਾਨੀਅਤ ਦੀ ਬਖਸ਼ਿਸ਼ ਹੋਈ, ਭਾਈ ਸਾਹਿਬ ਕਿਲੇ 'ਚ ਕਸਿਆਰੇ ਬਣ ਕੇ ਰਹੇ, ਕਿਵੇਂ ਭਰੋਸਾ ਬਣਵਾ ਬਣਾਇਆ, ਕਿਵੇਂ ਉਹ ਰੋਜ਼ ਪੱਥਰ ਸੱਟਦੇ ਸਨ ਰਾਵੀ 'ਚ, ਆਵਾਜ਼ ਆਉਣੀ ਵੀ ਜਿੱਦਣ ਘੋੜੇ ਦੀ ਛਾਲ ਮਰਵਾਣੀ ਕਿਸੇ ਨੂੰ ਪਤਾ ਨਾ ਲੱਗੇ। ਪਰ ਜਦੋਂ ਪਹਿਲਾ ਘੋੜਾ ਲੈ ਕੇ ਆਏ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਅੱਤ ਦੇ ਪ੍ਰਸੰਨ ਹੋਏ ਤੇ ਮਹਾਰਾਜ ਕਹਿੰਦੇ ਆ ਬਿਧੀ ਚੰਦ ਮੰਗ ਜੋ ਮੰਗਣਾ ਹੈ। ਦੇਖੋ ਨਾਮ ਤੋਂ ਵੱਡੀ ਮੰਗ ਕੋਈ ਨਹੀਂ ਜੇ ਗੁਰਮੁਖੋ। ਉਹ ਜਿਹੜਾ ਨਾਮ ਹੀ ਆ ਗਿਆ, ਨਾਮੀ ਕਿੱਥੇ ਦੂਰ ਰਹੂਗਾ। ਮਹਾਰਾਜ ਕਹਿੰਦੇ ਸਿੱਖਾ ਜੋ ਮੰਗ। ਭਾਈ ਬਿਧੀ ਚੰਦ ਜੈਸਾ ਸੂਰਮਾ ਗਲ 'ਚ ਪੱਲਾ ਪਾ ਕੇ ਕਹਿੰਦਾ ਮਹਾਰਾਜ ਚਾਰ ਬਚਨ ਮੰਗਣੇ ਆ, ਪਦਾਰਥ ਨਹੀਂ ਬਚਨ, ਚਾਰ ਬਚਨ ਦੇ ਦਿਓ। ਮਹਾਰਾਜ ਕਹਿੰਦੇ ਆ ਦੱਸ। ਕਹਿੰਦਾ ਪਹਿਲਾ ਬਚਨ ਸਤਿਗੁਰੂ ਕਾ ਅੰਗ।
ਦੂਸਰਾ ਬਚਨ ਸਾਧ ਕਾ ਸੰਗ, ਤੀਸਰਾ ਬਚਨ ਨਾਮ ਕਾ ਰੰਗ, ਚੌਥਾ ਬਚਨ ਸਤਿਗੁਰੂ ਜੀ ਨਿਸ਼ਚਾ ਅਭੰਗ। ਚਾਰੇ ਬਚਨਾਂ 'ਚ ਸਭ ਕੁਝ ਮੰਗ ਲਿਆ। ਪਹਿਲਾ ਸਤਿਗੁਰੂ ਕਾ ਅੰਗ ਲੈ ਕੇ ਘੋੜਾ ਆਇਆ, ਚੇਤੇ ਰੱਖਿਓ, ਇੱਕ ਬਾਦਸ਼ਾਹ ਦੇ ਕਿਲੇ ਚੋਂ, ਪਰ ਮੰਗ ਰੂਹਾਨੀ ਹੈ। ਮੈਂ ਤਾਂ ਕਿਹਾ ਵੀ ਅੱਜ ਜਿਹੜੀ ਮੰਗ ਹੈ ਨਾ, ਹਉ ਮੰਗੂ ਸ਼ਰਨ ਹਰ ਨਾਮ ਕੀ, ਬਸ ਇਹੀ ਮੰਗ ਮਨਾ। ਪਹਿਲਾ ਬਚਨ ਮੰਗਿਆ ਸਤਿਗੁਰੂ ਕਾ ਅੰਗ। ਦਾਤਾ ਜੀ ਇਹ ਦਾਤ ਦੇ ਦਿਓ ਕਿ ਜਿਵੇਂ ਮੇਰੇ ਸਰੀਰ ਦੇ ਅੰਗ ਮੇਰੇ ਨਾਲ ਨੇ। ਵੇਖੋ ਜਿਹੜਾ ਅੰਗ ਸੰਗ ਸ਼ਬਦ ਹੈ ਨਾ ਜੀ, ਇਹ ਵੀ ਬਹੁਤ ਡੂੰਘਾ ਹੈ। ਅਸੀਂ ਕਹਿੰਦੇ ਹਾਂ ਕੋਈ ਨਹੀਂ ਗੁਰੂ ਅੰਗ ਸੰਗ ਹੈ। ਅੰਗ ਤੇ ਸੰਗ ਦੋ ਸ਼ਬਦ ਨੇ। ਜਿੱਥੇ ਇਨਸਾਨ ਜਾਏਗਾ ਇਹਦੇ ਅੰਗ ਇਹਦੇ ਨਾਲ ਜਾਣਗੇ। ਅੰਗ ਕਦੀ ਸੰਗ ਤੋਂ ਬਿਨਾਂ ਨਹੀਂ ਰਹਿ ਸਕਦੇ। ਹੱਥ ਅੰਗ ਨੇ ਜੀ, ਤੇ ਜਿੱਥੇ ਮੈਂ ਜਾਵਾਂਗਾ ਇਹ ਸੰਗ ਨਹੀਂ ਜਾਣਗੇ। ਮੇਰੀਆਂ ਅੱਖਾਂ ਅੰਗ ਨੇ, ਪਰ ਜਿੱਥੇ ਜਾਵਾਂਗਾ ਇਹ ਸੰਗ ਜਾਣਗੀਆਂ। ਪੈਰ ਮੇਰੇ ਅੰਗ ਨੇ, ਪਰ ਜਿੱਥੇ ਮਾਨਵੀ ਪੈਰ ਜਾਣਗੇ, ਇਹ ਜਿੱਥੇ ਜਾਏਗਾ ਇਹ ਸੰਗ ਜਾਣਗੇ। ਅੰਗ ਹਮੇਸ਼ਾ ਸੰਗ ਹੀ ਰਹਿੰਦੇ ਆ, ਅੰਗ ਘਰ ਨਹੀਂ ਰੱਖ ਕੇ ਜਾਏ ਜਾ ਸਕਦੇ। ਜਹਾਂ ਪਰ ਜਾਵਾਂਗੇ ਅੰਗ ਸੰਗ ਹੀ ਜਾਣਗੇ। ਸਤਿਗੁਰੂ ਕਾ ਅੰਗ, ਇਹਦਾ ਮਤਲਬ ਸੀ ਦਾਤਾ ਜਿਵੇਂ ਸਾਡੇ ਸਰੀਰ ਦੇ ਅੰਗ ਹਮੇਸ਼ਾ ਸੰਗ ਹੀ ਰਹਿੰਦੇ ਆ, ਇੱਕ ਕਿਰਪਾ ਕਰੋ ਮੈਂ ਕਿਤੇ ਵੀ ਜਾਵਾਂ ਮੇਰਾ ਗੁਰੂ ਮੇਰੇ ਅੰਗ ਦੀ ਤਰ੍ਹਾਂ ਮੇਰੇ ਨਾਲ ਹੀ ਰਹੇ। ਇਹਨੂੰ ਗੁਰੂ ਨੇ ਇੱਕ ਸ਼ਬਦ ਹੋਰ ਵੀ ਵਰਤਿਆ, ਅੰਗੀਕਾਰੋ ਕਰੇ ਤੇਰਾ। ਸਤਿਗੁਰੂ ਕਾ ਅੰਗ, ਬੜਾ ਵੱਡਾ ਬਚਨ ਮੰਗ ਲਿਆ। ਦੂਸਰਾ ਜੀ ਕਹਿਣ ਲੱਗੇ ਸਾਧ ਕਾ ਸੰਗ, ਇਬਾਦਤ ਵਾਲੇ ਦੀ ਸੰਗਤ, ਟੁੱਟਿਆਂ ਹੋਇਆਂ ਦੀ, ਵਿਛੁੰਨਿਆਂ ਦੀ ਸੰਗਤ ਨਹੀਂ, ਸਾਕਤਾਂ ਦੀ ਸੰਗਤ ਨਹੀਂ, ਮਨਮੁਖਾਂ ਦੀ ਸੋਭਤ ਸੰਗਤ ਨਹੀਂ। ਸਤਿਗੁਰੂ ਕਾ ਅੰਗ, ਦੂਜਾ ਬਚਨ ਸਾਧ ਕਾ ਸੰਗ, ਤੀਸਰਾ ਬਚਨ ਮੰਗਿਆ ਨਾਮ ਕਾ ਰੰਗ। ਹਉ ਮੰਗੂ ਸ਼ਰਨ ਹਰ ਨਾਮ ਕੀ। ਨਾਮ ਕਾ ਰੰਗ, ਨਾਮ ਨਾਲ ਪ੍ਰੇਮ ਬਣ ਜਾਏ, ਨਾਮ ਤੋਂ ਬਿਨਾ ਮੈਂ ਰਹਿ ਨਾ ਸਕਾਂ। ਸਤਿਗੁਰੂ ਕਾ ਅੰਗ, ਸਾਧ ਕਾ ਸੰਗ, ਨਾਮ ਕਾ ਰੰਗ, ਇਹ ਤਿੰਨ ਬਖਸ਼ਾਂ ਕਰਕੇ ਚੌਥੀ ਕਿਰਪਾ ਕਰਿਓ, ਜੇ ਇਹ ਨਾ ਕੀਤੀ ਬੰਦਾ ਤਿਲਕ ਜਾਏਗਾ। ਕੀ ਜੀ? ਭਰੋਸਾ, ਯਕੀਨ, ਵਿਸ਼ਵਾਸ, ਫੇਥ। ਨਿਸ਼ਚਾ ਅਭੰਗ। ਨਿਸ਼ਚਾ ਅਭੰਗ ਦਾ ਅਰਥ ਜਿਹੜਾ ਟੁੱਟੇ ਨਾ, ਥਿੜਕੇ ਨਾ, ਤਿਲਕੇ ਨਾ। ਗੁਰੂ ਦਾ ਅੰਗ ਮਿਲੇ, ਸਾਧ ਕਾ ਸੰਗ ਮਿਲੇ, ਨਾਮ ਕਾ ਰੰਗ ਮਿਲੇ। ਤੀਸਰੀ ਕਿਰਪਾ ਕਰਿਓ ਸਰੀਰ ਟੁੱਟ ਜਾਏ ਪਰ ਨਿਸ਼ਚਾ ਅਭੰਗ, ਇਹਨਾਂ ਤਿੰਨਾਂ ਉੱਤੋਂ ਮੇਰਾ ਭਰੋਸਾ, ਮੇਰਾ ਯਕੀਨ ਕਦੀ ਨਾ ਟੁੱਟੇ। ਨਿਸ਼ਚਾ ਅਭੰਗ। ਮੈਂ ਬੇਨਤੀ ਕਰਨ ਲੱਗਾ, ਲਿਆਇਆ ਘੋੜਾ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਤੋਂ ਮੰਗ ਕੀ ਰਿਹਾ? ਰੂਹਾਨੀਅਤ ਦੀ, ਨਾਮ ਦੀ ਦਾਤ, ਭਰੋਸੇ ਦੀ ਦਾਤ। ਮਹਾਰਾਜ ਜੀ ਨੇ ਚਾਰੇ ਬਚਨ ਦਿੱਤੇ। ਇਤਿਹਾਸ ਕਹਿੰਦਾ ਭਾਈ ਬਿਧੀ ਚੰਦ ਮਾਰਗ ਚਲਤ ਗੁਰਬਾਣੀ ਗਾਵੇ, ਜਿੱਥੇ ਜਾਂਦਾ ਹਰ ਵੇਲੇ ਬਾਣੀ ਗਾਈ ਜਾਂਦਾ, ਸਿਮਰਨ ਕਰੀ ਜਾਂਦਾ। ਜਦੋਂ ਦੂਸਰਾ ਘੋੜਾ ਲੈ ਕੇ ਆਏ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਕਿਹਾ, ਬਿਧੀ ਚੰਦ ਮੰਗ ਜੋ ਮੰਗੇਗਾ, ਜੋ ਮੰਗੇਗਾ ਦਿਆਂਗੇ। ਕਹਿੰਦਾ ਨਹੀਂ ਸਤਿਗੁਰੂ, ਬਸ ਤੁਸਾਂ ਝੋਲੀ ਭਰ ਦਿੱਤੀ ਉਸ ਦਿਨ ਹੀ, ਕੋਈ ਕੁਝ ਮੰਗਣ ਨੂੰ ਰਿਹਾ ਨਹੀਂ। ਮਹਾਰਾਜ ਜੀ ਨੇ ਜੀ ਤਿੰਨ ਬਚਨ ਕੀਤੇ। ਫਿਰ ਉਹ ਤਿੰਨ ਬਚਨ ਸਨ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਆਪਣਾ ਸੀਨਾ ਬਣਾ ਲਿਆ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਦੂਸਰਾ ਬਚਨ ਫਿਰ ਨਾਮ ਦਾ ਦਿੱਤਾ, ਕਿੱਡੀ ਵੱਡੀ ਮਹਾਨਤਾ ਹੈ, ਪ੍ਰੇਮ ਭਗਤ ਭੀਨਾ, ਪ੍ਰੇਮਾ ਭਗਤੀ ਵਿੱਚ ਭਿੱਜਾ ਹੀ ਰਹੇਗਾ, ਕਦੀ ਸੋਕਾ ਨਹੀਂ ਪਏਗਾ। ਬਿਧੀ ਚੰਦ ਛੀਨਾ ਪ੍ਰੇਮ ਭਗਤ ਭੀਨਾ। ਤੇ ਤੀਸਰਾ ਬਚਨ ਕੀਤਾ, ਕਦੇ ਕਮੀ ਨਾਹੇ, ਤੈਨੂੰ ਕਦੀ ਤੋਟਾ ਨਹੀਂ ਰਹਿਣਾ, ਕਦੀ ਘਰ 'ਚ ਕਮੀ ਨਹੀਂ ਰਹੇਗੀ। ਤੇ ਭਾਈ ਸਾਹਿਬ ਹੱਥ ਜੋੜ ਕੇ ਕਹਿੰਦੇ ਆ, ਦਾਤਾ ਇਹ ਤਾਂ ਤਿੰਨ ਹੋਏ, ਪਿਛਲੀ ਵਾਰ ਚਾਰ ਦਿੱਤੇ। ਕਹਿਣ ਲੱਗੇ ਤੂੰ ਮੰਗ ਤਾਂ ਸਹੀ। ਤੇ ਇਤਿਹਾਸ ਕਹਿੰਦਾ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ ਇੱਕ ਕਿਰਪਾ ਕਰੋ, ਅੱਜ ਤੋਂ ਬਾਅਦ ਮੰਗਣ ਵਾਲਾ ਫੁਰਨਾ ਹੀ ਮੁੱਕ ਜਾਏ, ਇਹ ਵੀ ਮੰਗ ਪੂਰੀ ਕਰ ਦਿਓ। ਵੇਖੋ ਮੰਗਣ ਵਾਲਾ ਖਿਆਲ ਹੀ ਨਾ ਪੈਦਾ ਹੋਵੇ।